ਕੀ ਹਾਲ ਚਾਲ ਨੇ ਬਾਈ? ਹੋਰ ਠੀਕ ਠਾਕ ਹੋ? ਘਰ ਪਰਿਵਾਰ ਸਿਹਤਾਂ ਤਬੀਅਤਾਂ ਕਾਇਮ ਨੇ? ਤੇ ਜਿਨ੍ਹਾਂ ਵੀਰਾਂ ਨੇ ਵੀਰੇ ਆਪਣਾ ਪੇਜ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ। ਤੇ ਖੁੰਡਾ ਕਰੋ ਟਾਹਲੀ ਵਾਲਾ ਚੈੱਕ ਬਾਈ ਜੀ, ਸਟੀਲ ਦੀ ਕੋਫ 'ਚ, ਫੁੱਲ ਹੈਵੀ ਮੀਨਾਕਾਰੀ 'ਚ। ਦੱਸਿਓ ਕਿੱਦਾਂ ਲੱਗਿਆ ਟਾਹਲੀ ਦਾ ਖੁੰਡਾ। ਐਨ ਮੋਟੀ ਮੱਛੀ, ਮੋਟੀ ਮੋਰਨੀ ਪਲੱਸ ਮੋਹਰ ਲੱਗੀ ਹੋਈ ਆਪਣੀ ਵੀਰੇ। ਖੂੰਡ ਟਾਹਲੀ ਦਾ, ਸੋਟੀ ਟਾਹਲੀ ਦੀ ਆ, ਜਮਾ ਹੈਵੀ ਚੋਂ ਹੈਵੀ ਪਿੱਤਲ ਚੋਂ ਆਗਾ। ਬੰਦਾਂ ਬੁੰਦਾਂ ਦੀ ਐਨ ਜਮਾ ਓਕੇ ਦੀਆਂ ਰਿਪੋਰਟਾਂ ਕਰੀਆਂ ਹੋਈਆਂ ਫੁੱਲ ਫੁੱਲ ਲਾ ਕੇ। ਤੇ ਬਾਕੀ ਤੁਸੀਂ ਚੈੱਕ ਕਰੋ ਵੀਰੇ, ਕਿੱਦਾਂ ਲੱਗਿਆ ਤੁਹਾਨੂੰ ਖੁੰਡਾ। ਤੇ ਐਡਰੈਸ ਤੁਹਾਨੂੰ ਪਤਾ ਹੀ ਹੈ ਵੀਰੇ, ਆਪਣਾ ਪਿੰਡ ਭਾਈ ਬਖਤੌਰ ਆ ਤੇ ਬਠਿੰਡਾ ਮਾਨਸਾ ਰੋਡ ਤੇ ਆ। ਵੇਟਿੰਗ ਆਪਣੇ ਕੋਲੇ 8-9 ਮਹੀਨਿਆਂ ਦੀ ਹੈਗੀ ਆ ਬਾਈ। ਕਾਹਲੀ ਵਾਲਾ ਆਪਣੇ ਕੋਲੇ ਕੋਈ ਕੰਮ ਨਹੀਂਗਾ, ਪਹਿਲਾਂ ਨਹੀਂ ਨਿਕਲਦਾ ਆਪਣੇ ਕੋਲੋਂ। ਐਵੇਂ ਆਪਾਂ ਕਹਿ ਦਈਏ ਤੁਹਾਨੂੰ ਵੀ ਹਾਂ ਕੱਢ ਦੇਣਗੇ ਜਾਂ ਕੁਛ ਵੀ, ਪਹਿਲਾਂ ਆਪਣੇ ਤੋਂ ਕੋਈ ਕੰਮ ਨਹੀਂ ਨਿਕਲਦਾ। ਆਪਾਂ ਲੜੀਵਾਰ ਕਰਦੇ ਜਿੰਨਾ ਬੰਦੇ ਦਾ ਕੰਮ ਪਿਆ ਗਾ। ਕੰਮ ਆਪਣੇ ਕੋਲੇ ਪਹਿਲਾਂ ਹੀ ਲੇਟ ਆ ਵੀਰੇ। ਵਿੱਚ ਬੰਦੇ ਤਾਂ ਇਹੋ ਜਿਹੇ, ਬਹੁਤ ਧੰਨਵਾਦ ਆ ਵੀਰਾਂ ਦਾ ਜਿਹੜੇ ਬੋਲੇ ਨਹੀਂ, ਸਾਲ ਸਾਲ ਦੇ ਵੀ ਗਾਹਕ ਖੜ੍ਹੇ ਆ, ਡੇਢ ਡੇਢ ਸਾਲ ਦੇ ਵੀ, ਉਹਨਾਂ ਦੀਆਂ ਵਾਰੀਆਂ ਲੱਗੀ ਜਾਂਦੀਆਂ ਬਾਈ ਵਿੱਚ ਦੀ। ਤੇ ਜਿਹੜਾ ਨਵਾਂ ਕੰਮ ਆਉਂਦਾ ਬਾਈ, ਉਹਦੀ ਆਪਣੇ ਕੋਲੇ 8 ਕੁ ਮਹੀਨਿਆਂ ਤੋਂ ਪਲੱਸ ਵੇਟਿੰਗ ਹੈਗੀ ਹੈਗੀ। ਕੰਮ ਸਾਰਾ ਆਪਣੇ ਕੋਲੇ ਇੱਕ ਨੰਬਰ ਆ ਬਾਈ। ਟਾਹਲੀ ਦੀ ਗਾਰੰਟੀ ਹੈ, ਲੱਕੜ ਹੋਊ ਜਿਹੜੀ ਜਿਹੜੀ ਵੀ ਲੱਕੜ ਕਹਿਤੀ, ਪਿੱਤਲ ਦੀ ਗਾਰੰਟੀ ਆ ਆਪਣੀ। ਜਦੋਂ ਮਰਜ਼ੀ ਚੈੱਕ ਕਰ ਲਿਓ ਵੀਰੇ। ਤੇ ਚੈੱਕ ਕਰੋ ਖੁੰਡਾ ਕਿਵੇਂ ਲੱਗਿਆ, 58 56 ਇੰਚ ਦੀ ਹਾਈਟ ਦਾ ਗਾ। ਤੇ ਜ਼ਰੂਰ ਦੱਸਿਓ ਕਿੱਦਾਂ ਲੱਗਿਆ ਖੁੰਡਾ ਤੁਹਾਨੂੰ।